ਡੀਅਰ ਸਟੂਡੈਂਟਸ, ਸਵਾਗਤ ਹੈ ਤੁਹਾਡਾ ਚੈਪਟਰ ਉਦਾਰਵਾਦ ਦੇ ਰਿਵੀਜ਼ਨ ਦੇ ਵਿੱਚ। ਸਭ ਤੋਂ ਪਹਿਲਾਂ ਵਨ ਵਰਡ ਤੇ ਵਨ ਸੈਂਟੈਂਸ ਵਾਲੇ ਪ੍ਰਸ਼ਨ ਉੱਤਰ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਉਦਾਰਵਾਦ ਦਾ ਅਰਥ ਦੱਸੋ। ਉਦਾਰਵਾਦ, ਜਿਸ ਨੂੰ ਕਿ ਅੰਗਰੇਜ਼ੀ ਵਿੱਚ liberalism ਕਿਹਾ ਜਾਂਦਾ ਹੈ, ਸ਼ਬਦ ਦਾ ਜਨਮ ਲਾਤੀਨੀ ਭਾਸ਼ਾ ਦੇ ਸ਼ਬਦ ਲਿਬਰਲਿਸ ਤੋਂ ਲਿਆ ਹੈ, ਜਿਸ ਦਾ ਅਰਥ ਹੁੰਦਾ ਹੈ ਸੁਤੰਤਰ ਵਿਅਕਤੀ, ਯਾਨੀ ਕਿ ਆਜ਼ਾਦ ਬੰਦਾ, ਆਜ਼ਾਦ ਵਿਅਕਤੀ। ਅਗਲਾ ਪ੍ਰਸ਼ਨ ਹੈ, ਉਦਾਰਵਾਦ ਦੇ ਸਮਰਥਕ ਕਿਸੇ ਦੋ ਵਿਦਵਾਨ ਦੇ ਨਾਂ ਦੱਸੋ। ਤੇ ਜੌਨ ਲੌਕ, ਰੂਸੋ, ਲਾਸਕੀ, ਰਾਈਟ, ਬਹੁਤ ਸਾਰੇ ਹੈਗੇ, ਐਡਮ ਸਮਿਥ। ਜੌਨ ਲੌਕ ਅਨੁਸਾਰ ਮਨੁੱਖ ਦੇ ਕਿਹੜੇ ਅਧਿਕਾਰ ਕੁਦਰਤੀ ਅਧਿਕਾਰ ਹਨ? ਤੇ ਤਿੰਨ ਹੈਗੇ, ਜੀਵਨ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ, ਸਮਾਨਤਾ ਦਾ ਅਧਿਕਾਰ, ਸੰਪਤੀ ਦਾ ਅਧਿਕਾਰ। ਜੀਵਨ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ ਤੇ ਸੰਪਤੀ ਦਾ ਅਧਿਕਾਰ। ਸਮਾਨਤਾ ਵਾਲੀ ਗੱਲ, ਪਹਿਲਾ ਅਧਿਕਾਰ ਜੀਵਨ ਦਾ ਹੈ, ਯਾਦ ਰੱਖਣਾ। ਜੀਵਨ ਦਾ ਅਧਿਕਾਰ, ਸੁਤੰਤਰਤਾ ਤੇ ਸੰਪਤੀ ਦਾ ਅਧਿਕਾਰ। ਅੱਗੇ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈ, ਪਰੰਪਰਾਵਾਦੀ ਉਦਾਰਵਾਦ ਤੋਂ ਤੁਹਾਡਾ ਕੀ ਭਾਵ ਹੈ? ਤੇ ਪਰੰਪਰਾਵਾਦੀ ਨੂੰ ਇੰਗਲਿਸ਼ ਦੇ ਵਿੱਚ ਟ੍ਰੈਡੀਸ਼ਨਲ ਲਿਬਰਲਿਸਟ ਕਿਹਾ ਜਾਂਦਾ ਹੈ। ਪਰੰਪਰਾਵਾਦੀ ਉਦਾਰਵਾਦ ਵਿਅਕਤੀ ਨੂੰ ਵੱਧ ਤੋਂ ਵੱਧ ਸੁਤੰਤਰਤਾ ਦਿੱਤੇ ਜਾਣ ਦੇ ਅਤੇ ਰਾਜ ਦੇ ਕਾਰਜ ਖੇਤਰ ਨੂੰ ਬਹੁਤ ਸੀਮਿਤ ਕੀਤੇ ਜਾਣ ਦੇ ਹੱਕ ਵਿੱਚ ਹੈ। ਠੀਕ ਹੈ, ਓਪਨ ਟ੍ਰੇਡ ਤੇ ਓਪਨ ਕੰਪੀਟੀਸ਼ਨ ਦੀ ਗੱਲ ਕਰਦੇ ਹਾਂ ਪੁਰਾਤਨ ਉਦਾਰਵਾਦ ਜਾਂ ਪਰੰਪਰਾਵਾਦੀ ਉਦਾਰਵਾਦ। ਅਗਲਾ ਪ੍ਰਸ਼ਨ ਹੈ, ਪਰੰਪਰਾਵਾਦੀ ਉਦਾਰਵਾਦ ਦਾ ਕੋਈ ਇੱਕ ਸਿਧਾਂਤ ਦੱਸੋ। ਖੁੱਲ੍ਹਾ ਮੁਕਾਬਲਾ ਤੇ ਖੁੱਲ੍ਹਾ ਵਪਾਰ, ਸੁਤੰਤਰ ਵਪਾਰ। ਅਗਲਾ ਪ੍ਰਸ਼ਨ ਹੈ, ਪਰੰਪਰਾਵਾਦੀ ਉਦਾਰਵਾਦੀ ਰਾਜ ਨੂੰ ਅਵਸ਼ਕ ਬੁਰਾਈ ਕਿਉਂ ਮੰਨਦੇ ਹਨ? ਤੇ ਇਹਨਾਂ ਅਨੁਸਾਰ ਕੁਝ ਕਾਰਜ ਕਰਨ ਲਈ ਰਾਜ ਜ਼ਰੂਰੀ ਹੈ ਜਿਹੜਾ ਕਿ ਵਿਅਕਤੀ ਆਪ ਨਹੀਂ ਕਰ ਸਕਦਾ, ਪਰੰਤੂ ਇਸ ਦੇ ਨਾਲ ਨਾਲ ਰਾਜ ਵਿਅਕਤੀ ਦੀ ਸੁਤੰਤਰਤਾ ਨੂੰ ਸੀਮਿਤ ਕਰਦਾ ਹੈ, ਇਸ ਲਈ ਰਾਜ ਜ਼ਰੂਰੀ ਹੈ। ਅਗਲਾ ਪ੍ਰਸ਼ਨ ਹੈ, ਸਮਕਾਲੀਨ ਜਾਂ ਆਧੁਨਿਕ ਉਦਾਰਵਾਦ ਤੋਂ ਤੁਹਾਡਾ ਕੀ ਭਾਵ ਹੈ? ਸਮਕਾਲੀ ਉਦਾਰਵਾਦ ਖੁੱਲ੍ਹੇ ਮੁਕਾਬਲੇ ਅਤੇ ਸੁਤੰਤਰ ਵਪਾਰ ਦਾ ਵਿਰੋਧ ਕਰਦਾ ਹੈ। ਇਹ ਰਿਸਟ੍ਰਿਕਸ਼ਨਸ ਲਗਾਉਣ ਦੇ ਹੱਕ ਦੇ ਵਿੱਚ ਹੈ ਕਿ ਸਮਕਾਲੀ ਉਦਾਰਵਾਦ ਕਹਿੰਦਾ ਕਿ ਰਾਜ ਨੂੰ ਵੈਲਫੇਅਰ ਦੇ ਕੰਮ ਵੀ ਕਰਨੇ ਚਾਹੀਦੇ, ਯਾਨੀ ਕਿ ਮਨੁੱਖ ਦੇ ਭਲਾਈ ਦੇ ਕੰਮ ਵੀ ਕਰਨੇ ਚਾਹੀਦੇ। ਸਮਕਾਲੀ ਉਦਾਰਵਾਦ ਦੇ ਦੋ ਸਮਰਥਕ ਦੇ ਨਾਂ ਦੱਸੋ ਜਾਂ ਦੋ ਵਿਦਵਾਨਾਂ ਦੇ, ਤੇ ਜੀ ਡੀ ਐਚ ਕੋਲ ਤੇ ਮੈਕਾਈਵਰ।
ਸਮਕਾਲੀ ਜਾਂ ਆਧੁਨਿਕ ਉਦਾਰਵਾਦ ਦੇ ਵਿਕਾਸ ਲਈ ਜ਼ਿੰਮੇਵਾਰ ਕੋਈ ਇੱਕ ਕਾਰਨ ਦੱਸੋ। ਪਹਿਲਾ ਤਾਂ ਰਾਜਨੀਤਿਕ ਲੋਕਤੰਤਰ ਦਾ ਪ੍ਰਸਾਰ ਹੈ। ਉਸ ਤੋਂ ਇਲਾਵਾ ਜਿਹੜੀ ਹੈ ਬੁਰਾਈ ਸੀ ਉਹ ਇੰਡਸਟਰੀਲਾਈਜੇਸ਼ਨ ਦੀ, ਉਸ ਦੇ ਕਾਰਨ ਵੀ ਇਸ ਇਹ ਬਦਲਾਵ ਆਇਆ, ਸਮਕਾਲੀ ਉਦਾਰਵਾਦ ਆਇਆ। ਪਰੰਪਰਾਵਾਦੀ ਉਦਾਰਵਾਦ ਨੂੰ ਨਿਖੇਧਾਤਮਕ ਉਦਾਰਵਾਦ ਕਿਉਂ ਕਿਹਾ ਜਾਂਦਾ ਹੈ? ਬੇਸਿਕਲੀ ਨੈਗੇਟਿਵ ਹੈ, ਨਿਖੇਧਾਤਮਕ ਇਸ ਲਈ ਕਿਹਾ ਜਾਂਦਾ ਹੈ ਕਿ ਵੀ ਇਹ ਚਾਹੁੰਦਾ ਹੈ ਕਿ ਵੀ ਘੱਟ ਤੋਂ ਘੱਟ ਰਾਜ ਦੇ ਜਿਹੜਾ ਹੈ ਵਿਅਕਤੀ ਦੇ ਜੀਵਨ ਦੇ ਵਿੱਚ ਘੱਟ ਤੋਂ ਘੱਟ ਦਖਲ ਅੰਦਾਜ਼ੀ ਹੋਣੀ ਚਾਹੀਦੀ ਹੈ, ਇਸ ਲਈ ਇਸ ਨੂੰ ਨਿਖੇਧਾਤਮਕ ਕਿਹਾ ਜਾਂਦਾ। ਉਦਾਰਵਾਦੀ ਵਿਚਾਰਧਾਰਾ ਦੀ ਕੋਈ ਇੱਕ ਕਮੀ ਲਿਖੋ। ਇਹ ਕਹਿੰਦਾ ਹੈ ਕਿ ਉਦਾਰਵਾਦੀ ਸੰਸਥਾ ਕਹਿੰਦਾ ਕਿ ਰਾਜ ਇੱਕ ਬਨੌਟੀ ਸੰਸਥਾ ਹੈ, ਬਲਕਿ ਜਦਕਿ ਇਹ ਸਮੇਂ ਦੇ ਨਾਲ ਹਿਸਾਬ ਨਾਲ ਇਵੋਲਵ ਹੋਇਆ ਹੈ। ਉਦਾਰਵਾਦ ਦੇ ਦੋ ਮੁੱਖ ਰੂਪਾਂ ਦੇ ਨਾਂ ਲਿਖੋ ਤਾਂ ਪਰੰਪਰਾਵਾਦੀ ਉਦਾਰਵਾਦ, ਸਮਕਾਲੀ ਉਦਾਰਵਾਦ। ਤੀਸਰਾ ਹੈ ਨਵ ਉਦਾਰਵਾਦ। ਸਮਕਾਲੀ ਉਦਾਰਵਾਦ ਅਨੁਸਾਰ ਰਾਜ ਕਿਸ ਪ੍ਰਕਾਰ ਦੀ ਸੰਸਥਾ ਹੈ? ਇੱਕ ਕਲਿਆਣਕਾਰੀ ਸੰਸਥਾ ਹੈ, ਸਮਾਜਿਕ ਕਲਿਆਣ ਦੀ ਸੰਸਥਾ ਹੈ। ਬੈਂਥਮ ਨੇ ਕਿਹੜੀ ਵਿਚਾਰਧਾਰਾ ਪੇਸ਼ ਕੀਤੀ ਹੈ? ਬੈਂਥਮ ਨੇ ਉਪਯੋਗਤਾਵਾਦ ਦੀ ਵਿਚਾਰਧਾਰਾ ਪੇਸ਼ ਕੀਤੀ। ਇਸ ਨੂੰ ਇੰਗਲਿਸ਼ ਦੇ ਵਿੱਚ ਯੂਟਿਲੀਟੇਰੀਅਨਿਜ਼ਮ ਕਿਹਾ ਜਾਂਦਾ ਹੈ। ਠੀਕ ਹੈ, ਲੋਕਾਂ ਦੇ ਵੱਧ ਤੋਂ ਵੱਧ ਲੋੜਾਂ ਦੀ ਪੂਰਤੀ ਜਾਂ ਵੱਧ ਤੋਂ ਵੱਧ ਖੁਸ਼ੀ ਦੀ ਗੱਲ ਕਰਦੇ ਵਿਚਾਰਧਾਰਾ ਉਪਯੋਗਤਾਵਾਦ। ਐਡਮ ਸਮਿਥ ਨੇ ਕਿਹੜਾ ਸਿਧਾਂਤ ਪੇਸ਼ ਕੀਤਾ ਹੈ? ਐਡਮ ਸਮਿਥ ਨੇ ਆਰਥਿਕ ਖੇਤਰ ਦੇ ਵਿੱਚ ਮੁਕਤ ਰਹਿਣ ਦਿਓ ਦਾ ਸਿਧਾਂਤ ਪੇਸ਼ ਕੀਤਾ ਹੈ। ਉਸ ਤੋਂ ਬਾਅਦ ਪਰੰਪਰਾਵਾਦੀ ਉਦਾਰਵਾਦ ਦੇ ਦੋ ਸਮਰਥਕਾਂ ਦੇ ਨਾਂ ਦੱਸੋ ਪਰੰਪਰਾਵਾਦੀ ਦੇ, ਤੇ ਇਹ ਜੌਨ ਲੌਕ ਤੇ ਐਡਮ ਸਮਿਥ। ਪਰੰਪਰਾਵਾਦੀ ਉਦਾਰਵਾਦ ਨੂੰ ਨਿਖੇਧਾਤਮਕ ਉਦਾਰਵਾਦ ਕਿਉਂ ਕਿਹਾ ਜਾਂਦਾ? ਕਿਉਂਕਿ ਇਹ ਰਾਜ ਨੂੰ ਇੱਕ ਬਨਾਵਟੀ ਸੰਸਥਾ ਮੰਨਦਾ ਹੈ ਤੇ ਉਸ ਨੂੰ ਇੱਕ ਜ਼ਰੂਰੀ ਬੁਰਾਈ ਦੇ ਰੂਪ ਵਿੱਚ ਸਵੀਕਾਰ ਕਰਦਾ ਹੈ। ਅਠਾਰ੍ਹਵੀਂ ਅਤੇ ਉੱਨੀਸਵੀਂ ਸ਼ਤਾਬਦੀ ਵਿੱਚ ਉਦਾਰਵਾਦ ਦਾ ਸਰੂਪ ਕਿਸ ਤਰ੍ਹਾਂ ਦਾ ਸੀ? ਇਹ ਨਿਖੇਧਾਤਮਕ ਸੀ, ਨੈਗੇਟਿਵ, ਯਾਨੀ ਕਿ ਪਰੰਪਰਾਵਾਦੀ ਉਦਾਰਵਾਦ ਸੀ। ਸਮਕਾਲੀ ਜਾਂ ਆਧੁਨਿਕ ਉਦਾਰਵਾਦ ਤੋਂ ਕੀ ਭਾਵ ਹੈ? ਇਹ ਜਿਹੜਾ ਸਮਕਾਲੀ ਜਾਂ ਆਧੁਨਿਕ ਹੈ, ਇਹ ਰਾਜ ਨੂੰ ਸਮਾਜਿਕ ਅਤੇ ਨੈਤਿਕ ਸੰਸਥਾ ਮੰਨਦਾ ਹੋਇਆ ਉਸ ਨੂੰ ਲੋਕਾਂ ਦੇ ਕਲਿਆਣ ਲਈ ਜ਼ਿਆਦਾ ਤੋਂ ਜ਼ਿਆਦਾ ਕੰਮ ਸੌਂਪਣਾ ਚਾਹੁੰਦਾ ਹੈ। ਕਿਹੜੇ ਵਿਦਵਾਨ ਨੇ ਵਿਅਕਤੀ ਦੇ ਕੁਦਰਤੀ ਅਧਿਕਾਰਾਂ ਦਾ ਸਮਰਥਨ ਕੀਤਾ ਹੈ? ਜੌਨ ਲੌਕ ਨੇ। ਅੱਗੇ ਚਲੋ ਫਿਲ ਇਨ ਦਾ ਬਲੈਂਕਸ ਕਰਦੇ ਹਾਂ। ਪਰੰਪਰਾਵਾਦੀ ਉਦਾਰਵਾਦ ਖੁੱਲੇ ਮੁਕਾਬਲੇ ਦੇ ਅਤੇ ਖੁੱਲੇ ਵਪਾਰ ਦਾ ਸਮਰਥਕ ਹੈ, ਓਪਨ ਕੰਪੀਟੀਸ਼ਨ ਦਾ ਸਮਰਥਕ ਹੈ, ਓਪਨ ਟ੍ਰੇਡ ਦਾ।
ਦਾ ਸਪਿਰਿਟਸ ਆਫ ਲਾ ਪੁਸਤਕ ਕਿਸ ਦੀ ਹੈ? ਦਾ ਸਪਿਰਿਟਸ ਆਫ ਲਾ, ਇਹ ਬੁੱਕ ਹੈ ਮੌਂਟੈਸਕਿਊ ਦੀ, ਦਾ ਸਪਿਰਿਟਸ ਆਫ ਲਾ। ਡੈਸ਼ ਸ਼ਾਸਨ ਉੱਤੇ ਦੋ ਨਿਬੰਧ ਦਾ ਲੇਖਕ ਕੌਣ ਸੀ? ਤੇ ਸ਼ਾਸਨ ਉੱਤੇ ਦੋ ਨਿਬੰਧ ਦਾ ਲੇਖਕ ਹੈ ਜੇ ਐਸ ਮਿਲ। ਰੂਸੋ ਦੇ ਸਿਧਾਂਤ ਦਾ ਸਮਰਥਕ ਸੀ, ਜਨਰਲ will ਦਾ ਸਮਰਥਕ ਸੀ ਰੂਸੋ। ਇੱਥੇ ਆਮ ਇੱਛਾ ਕਹਿ ਦਾਂਗੇ ਇਸ ਦੇ ਵਿੱਚ। ਪਰੰਪਰਾਵਾਦੀ ਉਦਾਰਵਾਦ ਅਨੁਸਾਰ ਰਾਜ ਬਨਾਵਟੀ ਸੰਸਥਾ ਹੈ, ਇੱਕ ਬਨਾਵਟੀ ਸੰਸਥਾ ਹੈ, ਇਸ ਨੂੰ ਆਰਟੀਫੀਸ਼ੀਅਲ ਜਿਸ ਨੂੰ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਡੈਸ਼ ਕੁਦਰਤੀ ਅਧਿਕਾਰ ਦੇ ਸਿਧਾਂਤ ਦਾ ਸਮਰਥਕ ਸੀ। ਜੌਨ ਲਾਕ ਕੁਦਰਤੀ ਅਧਿਕਾਰ ਦੇ ਸਿਧਾਂਤ ਦਾ ਸਮਰਥਕ ਸੀ। ਸੱਤਵਾਂ ਪ੍ਰਸ਼ਨ ਹੈ, ਉਦਾਰਵਾਦ ਡੈਸ਼ ਸਮਾਜ ਵਿੱਚ ਵਿਸ਼ਵਾਸ ਰੱਖਦੇ ਹਨ। ਉਦਾਰਵਾਦ ਪਲੂਰਲਿਸਟਿਕ ਸਮਾਜ ਵਿੱਚ, ਸੁਸਾਇਟੀ ਦੇ ਵਿੱਚ, ਯਾਨੀ ਕਿ ਬਹੁਲਵਾਦੀ ਸਮਾਜ ਵਿੱਚ ਵਿਸ਼ਵਾਸ ਰੱਖਦੇ ਹਨ। ਅਗਲਾ ਪ੍ਰਸ਼ਨ ਹੈ, ਪਰੰਪਰਾਵਾਦੀ ਉਦਾਰਵਾਦ ਰਾਜ ਨੂੰ ਇੱਕ ਜ਼ਰੂਰੀ ਬੁਰਾਈ ਮੰਨਦੇ ਹਨ, ਨੈਸੈਸਰੀ ਈਵਲ ਮੰਨਦੇ ਹਨ, ਤੇ ਬੁਰਾਈ ਆ ਜਾਏਗਾ। ਤੇ ਇਹ ਸਨ ਫਿਲ ਇਨ ਦਾ ਬਲੈਂਕਸ। ਚਲੋ ਟਰੂ ਐਂਡ ਫਾਲਸ ਕੁਐਸਚਨ ਕਰਦੇ ਹਾਂ। ਉਦਾਰਵਾਦ liberalism ਸ਼ਬਦ ਦਾ ਮੂਲ ਲਾਤੀਨੀ ਭਾਸ਼ਾ ਦਾ ਸ਼ਬਦ ਲਿਬਰਲਿਸ ਹੈ। ਠੀਕ ਹੈ, ਸਹੀ ਹੈ, ਟਰੂ ਹੈ। ਉਦਾਰਵਾਦ ਰਾਜ ਦੀ ਨਿਰੰਕੁਸ਼ਤਾ ਵਿੱਚ ਵਿਸ਼ਵਾਸ ਰੱਖਦੇ ਹੈ, ਫਾਲਸ ਹੈ। ਜੌਨ ਲਾਕ ਪਰੰਪਰਾਵਾਦੀ ਉਦਾਰਵਾਦ ਦਾ ਸਮਰਥਕ ਹੈ, ਸਹੀ ਹੈ। ਉਦਾਰਵਾਦੀ ਖੁੱਲ੍ਹੇ ਮੁਕਾਬਲੇ ਸਿਧਾਂਤ ਦੇ ਵਿਰੁੱਧ ਹਨ, ਗਲਤ ਹੈ। ਉਦਾਰਵਾਦੀ ਸ਼ਕਤੀਆਂ ਦੇ ਵਿਕੇਂਦਰੀਕਰਨ ਵਿੱਚ ਵਿਸ਼ਵਾਸ ਰੱਖਦੇ ਹਨ, ਸਹੀ ਹੈ। ਉਦਾਰਵਾਦੀ ਰਾਜ ਨੂੰ ਕੁਦਰਤੀ ਸੰਸਥਾ ਮੰਨਦੇ ਹਨ, ਇਹ ਵੀ ਸਹੀ ਹੈ। ਉਦਾਰਵਾਦੀ ਵਿਅਕਤੀ ਨੂੰ ਸਾਧਨ ਅਤੇ ਰਾਜ ਨੂੰ ਉਦੇਸ਼ ਮੰਨਦੇ ਹਨ, ਇਹ ਗਲਤ ਹੈ। ਵਿਅਕਤੀ ਉਦੇਸ਼ ਹੈ, ਰਾਜ ਸਾਧਨ ਹੈ। ਅਗਲਾ ਪ੍ਰਸ਼ਨ ਹੈ, ਪਰੰਪਰਾਵਾਦੀ ਉਦਾਰਵਾਦ ਨਕਾਰਾਤਮਕ ਰਾਜ ਦਾ ਸਮਰਥਕ ਹੈ, ਸਹੀ ਹੈ। ਆਧੁਨਿਕ ਉਦਾਰਵਾਦ ਦੁਆਰਾ ਖੁੱਲ੍ਹੇ ਮੁਕਾਬਲੇ ਅਤੇ ਸੁਤੰਤਰ ਵਪਾਰ ਦੇ ਸਿਧਾਂਤ ਦਾ ਵਿਰੋਧ ਕੀਤਾ ਗਿਆ ਸੀ, ਇਹ ਵੀ ਸਹੀ ਹੈ। ਆਧੁਨਿਕ ਉਦਾਰਵਾਦ ਕਹਿੰਦੇ ਕਿ ਕੁਝ ਕੰਟਰੋਲ ਹੋਣਾ ਚਾਹੀਦਾ ਹੈ। ਆਧੁਨਿਕ ਉਦਾਰਵਾਦ ਰਾਜ ਨੂੰ ਕਲਿਆਣਕਾਰੀ ਸੰਸਥਾ ਮੰਨਦਾ ਹੈ, ਇਹ ਵੀ ਸਹੀ ਹੈ। ਤੇ ਇਹ ਸਨ ਉਦਾਰਵਾਦ ਦਾ ਰਿਵੀਜ਼ਨ। ਇਸ ਨੂੰ ਲਿਖ ਕੇ ਦੇਖੋ ਔਰ ਪੜ੍ਹ ਕੇ ਕਮੈਂਟ ਕਰਕੇ ਦੱਸੋ ਕਿ ਵੀ ਸਾਰੇ ਕੁਐਸਚਨ ਤੁਹਾਨੂੰ ਆਉਂਦੇ ਸੀ ਕਿ ਨਹੀਂ ਆਉਂਦੇ ਸੀ। Okay, good night, take care, bye bye.